ਨੁਮਾਇੰਦਾ ਚੁਣਨਾ, ਮੈਂ ਤਾਂ ਦੇਖਿਆ ਮੇਰੇ ਫਾਦਰ ਕੰਪੇਨ ਕਮੇਟੀ ਦੇ ਇੰਚਾਰਜ ਰਹੇ ਹੈ, ਸਰਕਾਰ ਬਣੀ ਹੈ, ਔਰ ਮੈਂ ਦੇਖਿਆ ਵੀ ਦੋ ਵਾਰੀ ਉਹ ਇਸ ਦੋ ਹਜ਼ਾਰ ਸੱਤ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨਾਂ ਦੀ ਸਲਾਹ ਲਿੱਤੀ ਗਈ ਹਾਈ ਕਮਾਂਡ ਨੇ ਤੇ ਦੋ ਵਾਰੀ ਸਰਕਾਰ ਬਣੀ ਹੈ। ਮੈਂ ਦੇਖਿਆ ਵੀ ਇਲੈਕਸ਼ਨ ਕਿਵੇਂ ਲੜੀ ਜਾਂਦੀ ਹੈ ਔਰ ਕਿਹੜੇ ਬੰਦੇ, ਜਦੋਂ ਤੱਕ ਸਭ ਤੋਂ ਜ਼ਰੂਰੀ ਇਹਦੇ 'ਚ ਚੀਜ਼ ਇਹ ਹੈਗੀ ਹੈ ਤਾਂ ਸਰਕਾਰ ਐਮਐਲਏ ਨਾਲ ਬਣਨੀ ਹੈ, ਸਰਕਾਰ ਗੱਲਾਂ ਬਾਤਾਂ ਨਾਲ ਨਹੀਂ ਬਣਨੀ ਵੀ ਹਾਂ ਜੀ ਮੈਨੂੰ ਟਿਕਟ ਦੇ ਦਿਓ। ਸਾਰਿਆਂ ਦਾ ਦਿਲ ਕਰਦਾ। ਮੈਂ ਤਾਂ ਕਹਿਣਾ ਜੇ ਮੈਨੂੰ ਫਿੱਟ ਨਹੀਂ ਕਰਦਾ, ਨਾ ਦਿਓ ਟਿਕਟ, ਕੋਈ ਚੱਕਰ ਨਹੀਂ ਹੈਗਾ। ਜਿਹੜੇ ਨੂੰ ਦਊਂਗੇ ਮੈਂ ਉਹਦੀ ਮਦਦ ਕਰੂੰਗਾ, ਜੇ ਲੱਗਦਾ ਜਿੱਤ ਸਕਦਾ ਫਿਰ ਦੇ ਦਿਓ ਭਾਈ। ਸੋ ਬੜਾ ਇਹ ਜਿਹੜੀ ਇਲੈਕਸ਼ਨ ਲੜਨ ਵਾਲੀ ਗੱਲ ਹੈਗੀ ਹੈ, ਸਾਰਿਆਂ ਦਾ ਦਿਲ ਕਰਦਾ। ਹੁਣ ਵੀ ਸਾਡੇ ਕਈ ਨੁਮਾਇੰਦੇ ਹੈਗੇ ਆ, ਮੈਂ ਦੇਖਦੇ ਆ ਉਹਨਾਂ ਕੋਲ ਸਮਾਨ ਨਹੀਂ ਹੈ ਵੀ ਗੱਡੀ, ਇੱਕ ਫੋਨ ਹੈ, ਇੱਕ ਬੰਦਾ ਰੱਖਿਆ ਵੀਡੀਓ ਬਣਾਉਣ ਵਾਸਤੇ। ਜਿੱਥੇ ਅਸੀਂ ਪ੍ਰੋਗਰਾਮ ਕਰਦੇ ਆ, ਨਾ ਉਹਨਾਂ ਦੀ ਦਰੀ ਹੈ, ਨਾ ਉਹਨਾਂ ਦੀ ਸਾਊਂਡ ਹੈ, ਨਾ ਉਹਨਾਂ ਦਾ ਟੈਂਟ ਹੈ, ਨਾ ਉਹਨਾਂ ਦਾ ਪਾਣੀ ਹੈ। ਉਹ ਬੰਦਾ ਆਉਂਦਾ ਇੱਕ ਵੀਡੀਓ ਬਣਾਉਣ ਵਾਲਾ। ਇਸ ਤਰ੍ਹਾਂ ਕਰਕੇ ਕਹਿ ਦਿੰਦੇ ਆ ਵੀ ਇਹ ਸਾਡੀ ਹੈ ਜੀ। ਨਾਲ ਦੀ ਨਾਲ ਮੈਂ ਤਾਂ ਛਾਜਲੀ ਸਾਹਿਬ ਹੈਰਾਨ ਆ ਵੀ ਸਾਡੇ ਤਾਂ ਫੈਸ਼ਨ ਹੋਇਆ ਵਾ ਵੀ ਭੋਗ ਵੀ ਪੈ ਰਿਹਾ ਹੋਵੇ, ਉਹਦੀ ਵੀ ਵੀਡੀਓ ਦੇ ਦਿੰਦੇ ਆ ਸ਼ਾਮ ਨੂੰ। ਸਾਡਾ ਐਡਾ ਵੱਡਾ ਕਾਂਡ ਹੋਇਆ, ਮੈਂ ਸਾਰਿਆਂ ਨੂੰ ਕਹਿਤਾ, ਮੈਂ ਕਿਹਾ ਮੇਰੀ ਕੋਈ ਫੋਟੋ ਨਾ ਲਾ ਦੇ ਯਾਰ ਭੁੱਲ ਕੇ, ਇਹ ਬੱਚਿਆਂ ਦਾ ਮਸਲਾ, ਇਹ ਸਾਡਾ ਆਪਣਾ ਮਸਲਾ, ਸਾਡਾ ਅੰਦਰ ਰੋ ਰਿਹਾ ਮੇਰੀ ਕੋਈ ਹੈ ਜੀ।
ਸ਼ਾਮ ਨਹੀਂ ਹੁੰਦੀ, ਪੰਦਰਾਂ ਵੀਹ ਮਿੰਟ ਬਾਅਦ ਹੀ ਫੈਸਲਾ।
ਨਾਲ ਦੀ ਨਾਲ ਵੀਡੀਓ ਰਿਲੀਜ਼ ਕਰ ਦਿੰਦੇ ਆ। ਉਹ ਕਹਿੰਦੇ ਵੀ ਸਾਡਾ ਕੰਮ ਬਣ ਗਿਆ, ਚਲੋ ਜੀ ਗੱਡੀ 'ਚ ਬੈਠੋ, ਭੱਜ ਲਿਓ, ਹੁਣ ਅਗਲੇ ਪ੍ਰੋਗਰਾਮ 'ਚ ਚਲੋ। ਸੋ ਇਹ ਬੜਾ ਸੀਰੀਅਸ ਮਸਲਾ ਜੀ ਜਿਹੜਾ ਇਲੈਕਸ਼ਨ ਵਾਲਾ ਹੈਗਾ, ਬੜਾ ਕੁਝ ਅਜੇ ਕਰਨ ਵਾਲਾ ਹੈਗਾ, ਬੜਾ ਤੁਹਾਨੂੰ ਸਾਰਿਆਂ ਨੂੰ ਬਹੁਤ ਵੱਡੀ ਲੜਾਈ ਹੈ, ਬੜਾ ਕੁਝ ਕਰਨਾ ਪੈਣਾ। ਔਰ ਛਾਜਲੀ ਸਾਹਿਬ, ਤੁਹਾਨੂੰ ਜੇ ਇੰਚਾਰਜ ਬਣਾਇਆ, ਸਹੀ ਰਿਪੋਰਟ ਭੇਜੋ ਇੱਥੇ ਤੋਂ। ਆ ਜਿਹੜਾ ਸਾਡਾ ਹੋਇਆ ਲੁਧਿਆਣੇ ਹੋਇਆ ਇਲੈਕਸ਼ਨ ਦੇ ਵਿੱਚ, ਬੜਾ ਮੰਦਭਾਗਾ ਹੋਇਆ। ਜਿਵੇਂ ਯਸ਼ਪਾਲ ਜੀ ਨੇ ਦੱਸਿਆ, ਜਿੱਤੀ ਹੋਈ ਸੀਟ ਦੇਤੀ ਯਾਰ, ਸਾਢੇ ਪੰਜ ਹਜ਼ਾਰ ਵੋਟਾਂ ਦੀ ਗੱਲ ਹੈ, ਕੋਈ ਸਮਝਦਾਰ ਲੀਡਰ ਉੱਥੇ ਬੈਠਾ ਹੋ ਕੇ ਤੁਹਾਨੂੰ ਦਸ ਹਜ਼ਾਰ ਵੋਟ ਮਿਲ ਗਈ। ਔਰ ਜੇ ਤੁਸੀਂ ਲੁਧਿਆਣੇ ਜਿੱਤ ਜਾਂਦੇ ਇਲੈਕਸ਼ਨ, ਤੁਹਾਡੀ ਆਉਣ ਵਾਲੀ ਅਸੈਂਬਲੀ ਅੱਜ ਹੀ ਜਿੱਤੀ ਜਾਣੀ ਸੀ। ਇਹ ਤੁਹਾਡੀ ਲੜਾਈ ਵੱਡੀ ਕਰਤੀ ਲੀਡਰਾਂ ਨੇ। ਅੱਜ ਬਹੁਤ ਵੱਡਾ ਡਿਸਪਲਿਨ ਦੀ ਲੋੜ ਹੈ। ਔਰ ਤੁਸੀਂ ਦੇਖਿਆ ਹੋਊਗਾ, ਮੈਂ ਕਦੇ ਕਿਸੇ ਲੀਡਰ ਦੇ ਖਿਲਾਫ, ਕਿਸੇ ਵਰਕਰ ਦੇ ਖਿਲਾਫ, ਮੇਰੇ ਖਿਲਾਫ ਬੜੀਆਂ ਰੀਲਾਂ ਰੂਲਾਂ ਜੀਆਂ ਪਾਉਂਦੇ ਆ, ਮੈਂ ਨਹੀਂ ਬੋਲਦਾ ਹੁੰਦਾ। ਮੈਂ ਕੰਮ 'ਚ ਵਿਸ਼ਵਾਸ ਰੱਖਦਾ ਔਰ ਕੰਮ ਕਰਕੇ ਦਿਖਾਇਆ। ਤੁਸੀਂ ਜ਼ਿੰਮੇਵਾਰੀ ਲਾਈ ਸੀ। ਜੋ ਹਲਕੇ ਸਮਾਣੇ ਦੇ ਵਿੱਚ ਡਿਵੈਲਪਮੈਂਟ ਦੀ ਲੜਾਈ ਦੇਖ ਲਿਓ, ਜੋ ਡਿਵੈਲਪਮੈਂਟ ਵਿਕਾਸ ਆਪਾਂ ਨੇ ਕੀਤਾ, ਪੰਜਾਬ 'ਚ ਗੱਲਾਂ ਹੁੰਦੀਆਂ ਸੀ, ਆਹ ਲੜਾਈ ਹੁੰਦੀ ਹੈ ਯਾਰ। ਜਦੋਂ ਮਸਲਾ ਹੋਵੇ, ਜਦੋਂ ਲੜਾਈ ਲੜਨ ਦੀ ਜ਼ਰੂਰਤ ਹੋਵੇ ਤਾਂ ਲੀਡਰ ਨੂੰ ਖੜੇ ਉਦੋਂ ਹੋਣਾ ਪੈਣਾ। ਰੋਜ਼-ਰੋਜ਼ ਨਹੀਂ ਲੜਾਈ ਲੜੀ ਜਾਂਦੀ। ਕਰੋਨਾ ਦੀ ਗੱਲ ਕੀਤੀ, ਅਸੀਂ ਲੜਾਈ ਲੜੀ ਸੀ ਯਾਰ, ਅਸੀਂ ਡਿਵੈਲਪਮੈਂਟ ਦੀ ਲੜਾਈ ਲੜੀ ਹੈ। ਅੱਜ ਹਲਕੇ ਦੇ ਵਿੱਚ ਕੀ ਹੋ ਰਿਹਾ, ਕੋਈ ਬਾਲੀ ਵਾਰਸ ਨਹੀਂ ਹੈਗਾ। ਮੈਂ ਮੁੱਖ ਮੰਤਰੀ ਨੂੰ ਕਿਹਾ ਸੀ, ਮੈਂ ਕਿਹਾ ਜੇ ਤੁਸੀਂ ਜੰਗਲ ਰਾਜ ਦੇਖਣਾ ਤਾਂ ਸਮਾਣੇ ਇੱਕ ਵੈਸੇ ਬਗੈਰ ਚੀਫ ਮਿਨਿਸਟਰ ਬਣੇ ਗੇੜਾ ਲਾ ਕੇ ਦੇਖੋ। ਇਹ ਜੰਗਲ ਰਾਜ ਦੀ ਐਗਜ਼ਾਮਪਲ ਹੈ ਸਮਾਣਾ। ਤੇ ਇਸ ਸਾਥੀਓ, ਬਹੁਤ ਸੀਰੀਅਸ ਮਸਲਾ, ਅੱਜ ਆਪਾਂ ਉਸ ਵਾਸਤੇ ਇਕੱਠੇ ਹੋਏ ਆ। ਜੋ ਸਾਡੇ ਇੰਚਾਰਜ ਸਾਹਿਬ ਨੇ ਪ੍ਰੋਗਰਾਮ ਦਿੱਤਾ, ਜੋ ਕਮੇਟੀਆਂ ਬਣਾਉਣੀਆਂ, ਮੰਡਲ ਕਮੇਟੀਆਂ ਬਣਾਉਣੀਆਂ, ਬੂਥ ਕਮੇਟੀਆਂ ਬਣਾਉਣੀਆਂ, ਉਹ ਤਾਂ ਸਾਡੀ ਸਾਰੀ ਟੀਮ ਲੱਗੀ ਹੁੰਦੀ ਹੈ। ਬਹੁਤ ਕੁਝ ਬਣਿਆ ਵਾ ਇੱਥੇ, ਜਿੱਥੇ ਕਿਤੇ ਕੋਈ ਕਮੀ ਹੋਊਗੀ ਉਹਨੂੰ ਪੂਰੀ ਕਰਾਂਗੇ। ਅਸਲੀ ਤਾਂ ਇਹ ਲੜਾਈ ਹੈ ਵੀ ਜਿਹੜੀ ਆਪਾਂ ਇਲੈਕਸ਼ਨ ਵਾਲੀ ਲੜਾਈ ਲੜਨੀ ਹੈ, ਤਕੜੇ ਹੋ ਹੋ ਜਾਓ। ਅਕਾਲ ਪੁਰਖ ਮਹਾਰਾਜ ਸਾਡੇ ਲੀਡਰਾਂ ਨੂੰ ਸੁਮੱਤ ਬਖਸ਼ੇ, ਉਹ ਇਕੱਠੇ ਹੋ ਕੇ ਅੱਜ ਜਿਸ ਮਰਜ਼ੀ ਪਿੰਡ 'ਚ ਚਲੇ ਜਾਓ, ਇੱਕੋ ਹੀ ਲੋਕ ਗੱਲ ਕਰਦੇ ਆ ਵੀ ਕਾਂਗਰਸ ਦੀ ਸਰਕਾਰ ਬਣੀ ਪਈ ਹੈ, ਤੁਸੀਂ ਆਪਣੇ ਲੀਡਰਾਂ ਨੂੰ ਇਕੱਠੇ ਕਰ ਲਓ। ਉਹ ਇਕੱਠੇ ਹੋ ਕੇ ਬਹਿ ਜਾਣ, ਲੋਕ ਸਾਰਾ ਪੰਜਾਬ ਵੋਟ ਪਾਉਣ ਨੂੰ ਤਿਆਰ ਹੈ। ਸੋ ਸਾਡੇ ਲੀਡਰਾਂ ਨੂੰ ਸੁਮੱਤ ਬਖਸ਼ਣ, ਤਕੜੇ ਹੋ ਕੇ ਇਕੱਠੇ ਹੋ ਕੇ ਲੜਨ, ਪਹਿਲਾਂ ਇਲੈਕਸ਼ਨ ਲੜ ਲੈਣ, ਪੈਂਹਠ ਸੱਤਰ ਬਣ ਜਾਣਗੇ ਐਮਐਲਏ, ਜਿਹਨੂੰ ਹਾਈ ਕਮਾਂਡ ਚੀਫ ਮਿਨਿਸਟਰ ਬਣਾਊਗਾ ਬਣ ਜਾਏ। ਸਾਰਿਆਂ ਨੇ ਤਾਂ ਬਣਨਾ ਨਹੀਂ, ਇੱਕ ਬੰਦੇ ਨੇ ਬਣਨਾ। ਸੋ ਇਸ ਕਰਕੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ, ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਹੁੰਮ ਹੁਮਾ ਕੇ ਆਏ ਹੈਗੇ ਹੋ। ਆਪਾਂ ਹਲਕੇ ਸਮਾਣੇ ਦੀ ਲੜਾਈ ਲੜਨੀ ਹੈ, ਜਿੰਨੇ ਵੀ ਮਸਲੇ ਹੈ ਤੁਸੀਂ ਮੇਰਾ ਸਾਥ ਦਿੰਦੇ ਹੋ। ਔਰ ਖਾਸ ਕਰਕੇ ਮੈਂ ਦੇਖ ਰਿਹਾ ਵੀ ਬੜੇ ਅੱਜ ਕੱਲ ਜਿਹੜਾ ਬਰਸਾਤ ਦਾ ਮੌਸਮ ਆ ਰਿਹਾ, ਇਹ ਬੈਠੇ ਆ ਸਾਰੀ ਪਿੱਛੇ ਤੁਸੀਂ ਦੇਖਿਆ ਆਪਾਂ ਕਰੋੜ ਰੁਪਈਆ ਨਦੀਆਂ ਤੇ ਲਾਇਆ ਸੀ ਸਾਫ਼ ਕਰਨ ਵਾਸਤੇ। ਮੈਨੂੰ ਬੜਾ ਫਿਕਰ ਹੈ ਜੇ ਤਕੜੀ ਬਰਸਾਤ ਆ ਗਈ, ਸਾਰੇ ਧਰਮੇੜੀ ਵਾਲੇ ਬੈਠੇ ਆ, ਸਭ ਤੋਂ ਜ਼ਿਆਦਾ ਆਪਣਾ ਉੱਥੇ ਪਾਣੀ, ਕੋਈ ਨਦੀ ਇਹਨਾਂ ਨੇ ਸਾਫ਼ ਨਹੀਂ ਕੀਤੀ। ਮੈਂ ਇੱਕ ਕਰੋੜ ਰੁਪਏ ਦੇ ਨਾਲ ਨਦੀਆਂ ਸਾਫ਼ ਕੀਤੀਆਂ, ਸਾਰੀਆਂ ਨਦੀਆਂ ਬੰਦ ਨੇ ਔਰ ਬਹੁਤ ਵੱਡੇ ਫਲੱਡ ਆਣੇ ਆ ਐਤਕੀ ਹਲਕੇ ਦੇ ਵਿੱਚ। ਮੈਂ ਬੇਨਤੀ ਕਰਦਾ ਕੱਲ ਨੂੰ ਮੈਂ ਧਰਮੇੜੀ ਆਉਂਗਾ ਜੀ, ਆਪਾਂ ਇਕੱਠੇ ਹੋ ਕੇ ਉਹ ਵੀ ਆਪਾਂ ਦੇਖਣਾ ਸਾਰਾ, ਥੋੜੀ ਜੀ ਸਰਕਾਰ ਦੇ ਖਲੋਣਾ ਦਈਏ ਵੀ ਇਹ ਵੀ ਕੰਮ ਕਰਨ, ਮੈਨੂੰ ਲੱਗਦਾ ਨਹੀਂ ਪਰ ਟਾਈਮ ਨਿਕਲ ਗਿਆ। ਸੋ ਸਾਰਿਆਂ ਦਾ ਮੈਂ ਬਹੁਤ ਦਿਲੋਂ ਤੁਹਾਡਾ ਧੰਨਵਾਦ ਕਰਦਾ, ਬਹੁਤ ਦਿਲ ਦੀਆਂ ਗਹਿਰਾਈਆਂ ਤੋਂ, ਜਿੱਥੇ ਵੀ ਤੁਹਾਨੂੰ ਬੁਲਾਉਂਦੇ ਹੋ ਐਡਾ ਵੱਡਾ ਇਕੱਠ ਕਰ ਲੈਂਦੇ ਹੋ। ਮੈਂ ਤਾਂ ਮਾਫੀ ਮੰਗਦਾ ਵੀ ਸਾਡੇ ਕੋਲ ਕੁਰਸੀਆਂ ਘਟ ਗਈਆਂ, ਪ੍ਰੋਗਰਾਮ ਇੰਨਾ ਲੱਗਦਾ ਨਹੀਂ ਸੀ ਵੀ ਸਾਰੇ ਤੁਸੀਂ ਇੰਨੀ ਵੱਡੀ ਗਿਣਤੀ ਚ ਆਏ ਹੋ, ਆਓਗੇ। ਤੁਹਾਡਾ ਬਹੁਤ ਬਹੁਤ ਕੋਟ ਕੋਟ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਸਾਰੇ ਸਤਿਕਾਰਯੋਗ ਸਾਥੀਆਂ ਨੂੰ, ਆਪ ਜੀ ਨੂੰ ਪਤਾ ਹੀ ਹੈ ਕਿ ਬਾਹਰ ਚਾਹ
ਕਰੋੜ ਲੈਂਦੇ ਆ। ਮੈਂ ਕਿਹਾ, ਕਹਿੰਦਾ ਹੈ, ਕਹਿੰਦੇ ਕਿਵੇਂ, ਪੂਰੀ ਗੱਲਬਾਤ ਕੀਤੀ। ਸੋ ਤਾਕਤ ਮਿਲਦੀ ਹੈ।
ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਨਿਵਾਸ ਦੇ ਉੱਤੇ ਜੋ ਇਹ ਮੀਟਿੰਗ ਰੱਖੀ ਗਈ ਹੈਗੀ ਅੱਜ ਵਰਕਰਾਂ ਦੀ?
ਇਹ ਜਿਹੜੀ ਮੀਟਿੰਗ ਹੈ, ਸਾਰੀ ਹਲਕਿਆਂ 'ਚ ਹੋਣੀ ਹੈ। ਜਿਸ ਤਰ੍ਹਾਂ ਹਰੇਕ ਹਲਕੇ ਦੇ ਵਿੱਚ ਇੱਕ ਇੰਚਾਰਜ ਲਾਇਆ ਗਿਆ, ਜਿਹੜਾ ਹਲਕੇ ਦੀ ਦੇਖ ਰੇਖ ਕਰੂਗਾ। ਸਾਡੇ ਦਵਿੰਦਰ ਛਾਜਲੀ ਜੀ ਇੱਥੇ ਇੰਚਾਰਜ ਲਾਏ ਹੈ, ਉਹਨਾਂ ਨੂੰ ਬੁਲਾਇਆ। ਸਾਰੀ ਕਰੀਮ ਹਲਕੇ ਦੀ ਅੱਜ ਸ਼ਾਇਦ ਤਿੰਨੋਂ ਬਲਾਕਾਂ ਦੇ ਸਾਡੇ ਪ੍ਰਧਾਨ, ਸਾਡੇ ਸਾਰੇ ਸੀਨੀਅਰ ਆਗੂ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਬਲਾਕ ਸੰਮਤੀਆਂ ਦੇ ਮੈਂਬਰ, ਚੇਅਰਮੈਨ, ਸਾਰੇ ਸਰਪੰਚ ਸਾਹਿਬਾਨ ਇਕੱਠੇ ਹੋ ਕੇ ਮੀਟਿੰਗ ਕਰੀ ਹੈ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ, ਆਉਣ ਵਾਲੀ ਇਲੈਕਸ਼ਨ ਦੇ ਵਿੱਚ ਵਾਸਤੇ, ਕਿ ਕਿਸ ਤਰ੍ਹਾਂ ਅਸੀਂ ਆਉਣ ਵਾਲੇ ਦੋ ਸਾਲ, ਜਿਹੜੇ ਡੇਢ ਸਾਲ ਹੈਗੇ, ਉਹਦੇ ਵਿੱਚ ਕੰਮ ਕਰਨਾ ਤਕੜੇ ਹੋ ਕੇ, ਔਰ ਬੂਥ ਕਮੇਟੀਆਂ ਬਣਾਉਣੀਆਂ, ਅੱਗੇ ਬਲਾਕ ਕਮੇਟੀਆਂ ਬਣਾਉਣੀਆਂ, ਉਹ ਸਾਰੀ ਜਿਹੜੀ ਜੂਤਬੰਦੀ ਵਾਸਤੇ ਅੱਜ ਇਕੱਠੇ ਹੋ ਕੇ ਇੱਕ ਵਰਕਰ ਮੀਟਿੰਗ ਸੀ। ਤੇ ਮੈਂ ਬਹੁਤ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਵੀ ਜਿਸ ਤਰੀਕੇ ਦੇ ਨਾਲ ਇੰਨੀ ਹੁੰਮ ਹੁਮਾ ਕੇ ਸਾਰਾ ਹਲਕਾ, ਸਾਡੇ ਕੋਲ ਜਗ੍ਹਾ ਘੱਟ ਸੀ, ਕੁਰਸੀਆਂ ਘੱਟ ਸੀ, ਆਏ ਨੇ। ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਜਿਹੜੀ ਲੜਾਈ ਹੁੰਦੀ ਹੈ, ਤੁਹਾਡੀ ਆਪਣੀ ਟੀਮ ਦੇ ਨਾਲ, ਤੁਹਾਡੇ ਆਪਣੇ ਲੀਡਰਾਂ ਦੇ ਨਾਲ ਹੀ ਤੁਸੀਂ ਲੜ ਸਕਦੇ ਹੋ। ਸਾਰਿਆਂ ਨੇ ਆਉਣ ਵਾਲੀ ਇਲੈਕਸ਼ਨ ਵਾਸਤੇ ਬਹੁਤ ਵੱਡਾ ਭਰੋਸਾ ਦਿੱਤਾ ਵੀ ਇਕਮੁੱਠ ਹੋ ਕੇ ਆਪਾਂ ਇਹ ਲੜਾਈ ਲੜਨੀ ਹੈ। ਔਰ ਸਾਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੀ ਅੱਜ ਹਵਾ, ਜਿਸ ਤਰ੍ਹਾਂ ਦੀ ਅੱਜ ਲੋਕ ਗੱਲ ਕਰਦੇ ਹੈ ਕਿ ਲੀਡਰਸ਼ਿਪ ਇਕੱਠੀ ਹੋਣੀ ਚਾਹੀਦੀ ਹੈ, ਤਾਂ ਸਾਰੇ ਪੰਜਾਬ ਦੇ ਲੋਕ ਅੱਜ ਤਿਆਰ ਨੇ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਵਾਸਤੇ। ਆਹ ਬਾਈ ਇਲੈਕਸ਼ਨਾਂ ਜਿਹੜੀਆਂ ਹੁੰਦੀਆਂ, ਇਹ ਜਿਹੜੀਆਂ ਹੋ ਰਹੀਆਂ, ਤਾਂ ਸਰਕਾਰਾਂ ਦੀਆਂ ਇਲੈਕਸ਼ਨਾਂ ਹੁੰਦੀਆਂ, ਸਰਕਾਰਾਂ ਦੀ ਇੰਨਾ ਧੱਕਾ, ਇੰਨਾ ਪੈਸਾ, ਇੰਨਾ ਜਿਹੜਾ ਪ੍ਰੈਸ਼ਰ ਹੁੰਦਾ, ਉਹਨਾਂ ਦੀ ਇਲੈਕਸ਼ਨ ਹੁੰਦੀ ਹੈ। ਪਰ ਪੰਜਾਬ ਦਾ ਜਿਸ ਤਰੀਕੇ ਦੀ ਕਾਰਗੁਜ਼ਾਰੀ ਸਾਢੇ ਤਿੰਨ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਰਾਹੀ ਤਰਾਹੀ ਹੋਈ ਪਈ ਹੈ ਪਿੰਡਾਂ ਦੇ ਵਿੱਚ, ਤੇ ਲੋਕ ਕਾਂਗਰਸ ਨੂੰ ਉਡੀਕ ਰਹੇ ਹੈ, ਇੱਕੋ ਚੀਜ਼ ਦੀ ਮੰਗ ਕਰਦੇ ਹੈ ਵੀ ਲੀਡਰਸ਼ਿਪ ਇਕੱਠੀ ਹੋ ਕੇ ਆਵੇ ਤੇ ਅਸੀਂ ਪੰਜਾਬ 'ਚ ਕਾਂਗਰਸ ਦੀ ਸਰਕਾਰ ਬਣਾਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।